ਮੈਂ ਦੋ ਮਿੰਟ ਟਾਈਮ ਲੈਣਾ ਸੀ, ਉਹ ਡੀਸੀ ਸਾਹਿਬ ਚਲੇ ਗਏ, ਤਹਿਸੀਲਦਾਰਾਂ ਦਾ ਹੀ ਸਾਰਾ ਕੁਝ ਦੇਤਾ। ਦੱਸੋ ਜੀ ਕੀ ਦੇਤਾ ਇਹਨਾਂ ਨੇ?
ਮੈਂ ਨਾ ਇੱਥੇ ਤੁਹਾਡੇ ਲੋਕ ਕਰਕੇ ਰੱਖਦਾ।
ਆ ਇੱਕ ਮਿੰਟ ਆ ਠੇਕਾ ਲਿਖੋ, ਹੜ੍ਹ ਪੀੜਤ ਰਾਹਤ ਸਮੱਗਰੀ ਆਈ ਆ ਮੁਹਾਲੀ ਕਰਾਲੀ ਕਿਤੋਂ ਵੀ ਆਈ। ਸਾਡੇ ਜ਼ਿਮੀਂਦਾਰ ਸਿੱਖ ਸੰਸਥਾ ਵਾਲੇ ਆਹ ਸਿੱਖ ਜਨਰੇਟਰ, ਮੈਨੂੰ ਤਾਂ ਨਹੀਂ ਚਲੋ ਅੰਗਰੇਜ਼ੀ ਬੋਲਣਾ ਆਉਂਦਾ, ਉਹਨਾਂ ਦਾ ਧੰਨਵਾਦ ਆ ਜਿਹੜੀਆਂ ਵੀ ਆ ਕੇ ਪਾਸੋਂ ਸਾਡੇ ਜ਼ਿਮੀਂਦਾਰ ਭਰਾ, ਕਿਸੇ ਸਰਕਾਰ ਨੇ ਬਾਂਹ ਨਹੀਂ ਫੜੀ ਜੋ।
ਹਾਂ
ਸਿੱਧੀ ਗੱਲ ਆ, ਨਾ ਕਿਸੇ ਨੇ ਕੁਝ ਦੇਣਾ। ਇਹ ਤੇ ਸਾਡੇ ਭਰਾ ਜਿਹੜੇ ਕੋਈ ਜਿਹਦੇ ਕੋਲ ਦਸ ਵੀਹ ਕਿੱਲੇ ਟਿਕਾਣੇ ਹੈਗੀ ਆ, ਸੁੱਕ ਤੇ ਬੈਠਾ, ਉਹੋ ਹੀ ਸੇਵਾ ਕਰਨ ਡਿਆ ਇੱਥੇ।
ਤੇ ਆ ਬਾਬਾ ਬੋਲਣ ਲੱਗਿਆ ਸੀ, ਇਹਨੂੰ ਬੋਲਣ ਨਹੀਂ ਦਿੱਤਾ।
ਹਾਂ ਬੋਲਣ ਨਹੀਂ ਦਿੱਤਾ।
ਆਹੋ।
ਤੁਹਾਡਾ ਸਰਪੰਚ ਕਿਹੜਾ ਇੱਥੇ?
ਸਰਪੰਚ ਇੱਕ ਆਖੀ ਜਾਂਦੇ ਸਾਨੂੰ ਸਾਰਾ ਕੁਝ ਮਿਲਣ ਡਿਆ।
ਜਿਹਨੂੰ ਇਹ ਮਿਲਦਾ ਲਈ ਜਾਵੇ। ਸਾਡੇ ਕੋਲ ਡੰਗਰਾਂ ਦੇ ਭੁੱਖੇ ਬੰਨ ਤੇ ਬੈਠੇ, ਸਾਡੇ ਤੂੜੀ ਨਹੀਂ ਹੈਗੀ, ਤੂੜੀ ਸਾਡੀ ਦਰਿਆ ਰੂੜੀ ਪਈ, ਜਾ ਕੇ ਵੇਖੋ।
ਜਿਹੜਾ ਮੈਂ ਸ਼ਬਦ ਪਹਿਲਾਂ ਬੋਲਿਆ ਸੀ, ਮੈਂ ਦੁਬਾਰਾ ਉੱਤੇ ਆਉਣਾ ਕਿ ਲੋਕ ਸਾਡੇ ਮੀਡੀਆ ਵਾਲੇ ਵੀ ਕਹਿੰਦੇ ਆ ਕਿ ਦਰਿਆ ਵਾਲੀ ਜ਼ਮੀਨ ਹੈ, ਲੋਕ ਜਾਣ ਕੇ ਬੈਠੇ ਆ। ਹੁਣ ਇੱਥੇ ਦੱਸੋ, ਇੱਥੇ ਦੱਸੋ ਇਹ ਮਾਲਕੀ
ਚੌਵੀ ਦੇ ਵਿੱਚ ਭੁੱਲਰ ਸਾਹਿਬ ਆਏ ਸਾਡੇ, ਤੁਸੀਂ ਉਦੋਂ ਕੀਤੀ ਉਥੇ। ਚੌਵੀ ਦੇ ਵਿੱਚ ਆਏ, ਨਾਲ ਏਡੀਸੀ ਮੈਡਮ ਸੀ, ਐਸਡੀਐਮ ਸਰ, ਉਹਦਾ ਐਸਡੀਐਮ ਵੀ ਮੈਡਮ ਸੀ। ਉਹਨਾਂ ਨੂੰ ਵੀ ਉਹ ਬੇਨਤੀ ਕੀਤੀ, ਸਾਡੇ ਬੰਨ ਨਹੀਂ ਵੱਜੇ ਉਹਦੇ। ਆਹ ਸੜਕ ਕੀ ਸੀ? ਉਹ ਵੀਹ ਕਰਮਾ ਸੜਕ ਸੀ ਆ, ਪਿੰਡ ਵਾਲਿਆਂ ਨੇ ਆਪਦੇ ਕੋਲੋਂ ਲਿਆ ਕੇ ਵੱਜੇ ਉੱਥੇ ਪਾਈ ਆ, ਲੋਕ ਵੱਜੇ ਪੁਲ ਦੇ ਉੱਤੋਂ ਦੀ।
ਉਹ ਸਰਪੰਚ ਨੇ ਬਿੜਾ
ਇੱਕ ਰੁਪਈਏ ਦਾ ਨਹੀਂ। ਭੁੱਲਰ ਸਾਹਿਬ ਨੂੰ ਇਹੋ ਸਵਾਲ ਕੀਤਾ ਵੀ ਤੁਸੀਂ ਇਹ ਦੱਸੋ ਵੀ ਚਲੋ ਅੱਗੇ ਅਕਾਲੀ ਦਲ ਸੀ, ਕਾਂਗਰਸ ਸੀ, ਬੜੇ ਬੜੇ ਫੰਡ ਆਏ ਆ। ਪਰਸੋਂ ਜਦ ਮੇਰੇ ਫੇਰ ਨਹੀਂ ਮੱਥੇ ਲੱਗਾ ਤੇ ਉਹ ਆਂਦਾ ਸੀ ਸਾਡੇ ਕੋਲ ਬਜਟ ਨਹੀਂ ਹੈਗਾ। ਜੇ ਸਰਕਾਰ ਕੋਲੇ ਬਜਟ ਨਹੀਂ ਹੈਗਾ, ਇਹ ਪਿੰਡ ਦਾ ਸਰਪੰਚ ਆ ਕਿ ਚੌਂਕੀਦਾਰ ਵੀ ਉਹਨੂੰ ਬਜਟ ਲੈਣਾ ਪੈਣਾ ਕਿਤੇ?
ਜਦੋਂ ਪਿਛਲੇ ਸਮਿਆਂ 'ਚ ਹੜ੍ਹ ਆਉਂਦੇ ਸੀ ਤੇ ਮੈਂ ਖੁਦ ਦੋ ਤਿੰਨ ਵਾਰ ਪ੍ਰਕਾਸ਼ ਸਿੰਘ ਬਾਦਲ ਇੱਥੇ ਆਉਂਦੇ ਸੀ।
ਤਿੰਨ ਵਾਰਾਂ ਮੈਂ ਪਿੰਡ ਦੇ ਬੰਨ ਤੇ ਲਿਆਈ ਉਹਨਾਂ ਨੂੰ, ਮੈਂ ਖੁਦ ਅਕਾਲੀ ਦਲ ਦੇ ਵਿੱਚ ਸੀ। ਤਿੰਨ ਵਾਰਾਂ ਹੀ ਇੱਥੇ ਬਾਹ ਛੱਡਿਆ ਲਿਆ ਕੇ ਬੰਨ ਤੇ ਤਿੰਨ ਵਾਰਾਂ।
ਹੁਣ ਆਏ ਮੁੱਖ ਮੰਤਰੀ?
ਨਹੀਂ ਜੀ, ਕੋਈ ਸਾਡੇ ਕੋਲ ਤਾਂ ਇੱਥੇ ਕੋਈ ਨਹੀਂ। ਪਿਛਲੀ ਵਾਰੀ ਤਾਂ ਪਜਾਮਾ ਲਵੇੜ ਕੇ ਚਲੇ ਗਿਆ ਉਹ ਹਵੇਲੀ ਤੋਂ, ਉਹ ਪਤਾ ਨਹੀਂ ਧੁਵਿਆ ਕਿ ਨਹੀਂ ਧੁਵਿਆ ਤਾਂ ਵਿਚਾਰੇ ਦਾ।
ਉਹ ਕਹਿੰਦੇ
ਨਹੀਂ ਜੀ, ਕਰਜ਼ਾ ਉਹ ਪੁੱਛਿਆ ਮੈਂ ਉਹਨਾਂ ਨੂੰ, ਉਹਨਾਂ ਨੂੰ ਪੁੱਛਿਆ, ਉਹਨੇ ਸਾਨੂੰ ਕੋਈ ਸੁਣ ਨਹੀਂ ਦਿੱਤੀ। ਸਾਡੇ ਕੋਲ ਸਾਈਨ ਹੈਗੇ, ਫੋਨ ਨੰਬਰ ਭਗਵੰਤ ਮਾਨ ਦਾ ਹੈਗਾ ਵਾ।
ਉਹਨਾਂ ਦੇ ਤਾਂ ਘਰੇ ਆ ਕੇ ਬੀਬੀਆਂ ਨੂੰ ਜੱਫੀਆਂ ਪਾ ਕੇ ਗਏ।
ਜਾਂ ਕੁਛ ਵੀ ਆ, ਪਾਈ ਜਾਵੇ ਜੱਫੀਆਂ ਜੋ ਮਰਜ਼ੀ ਆ, ਪਰ ਦੇਣਾ ਇਹਨਾਂ ਕੱਖ ਨਹੀਂ ਆ।
ਨਹੀਂ, ਉਹ ਤਾਂ ਕਹਿੰਦੇ ਬੱਕਰੀ ਮੁਰਗੀ ਦਾ ਮੁਆਵਜ਼ਾ ਹੀ ਮਿਲਣਾ।
ਜੀ ਬੱਕਰੀ ਮੁਰਗੀ ਠੀਕ ਆ ਵੇ, ਕਾਨੂੰਨ ਮੇਰੇ ਘਰੇ ਪਿਆ, ਮੈਂ ਤੁਹਾਨੂੰ ਕਾਪੀ ਲਿਆ ਦਿੰਦਾ, ਇਹਨੇ ਪੜ੍ਹ ਕੇ ਬੋਲਿਆ ਉਹ।
ਹੂੰ
ਬੁ- ਮੁਰਗੀ ਬੱਕਰੀ ਜੇ ਸਪੈਦਾ ਰੁੜਦਾ ਵਾ, ਕਿਸੇ ਦੇ ਭਾਂਡੇ ਰੁੜਦੇ ਆ, ਕਿਸੇ ਦੀ ਝੁੱਗੀ ਝੋਪੜੀ ਰੁੜਦੀ ਆ, ਇਹ ਕਾਨੂੰਨ ਸਾਡੇ ਕੋਲ ਆ। ਮੈਂ ਹੜ੍ਹ ਪੀੜਤ ਕਮੇਟੀ ਦਾ ਵਰਕਰ ਆ, ਪਰ ਮੈਂ ਉਹਦੇ ਵਿੱਚ ਕੰਮ ਕੀਤਾ ਵਾ। ਅਸੀਂ ਖੁਦ ਜਾ ਕੇ ਰੱਖਿਆ, ਗਵਰਨਰ ਸਾਹਿਬ ਇੱਥੇ ਆਏ ਉਦੋਂ ਹਰੇ ਘੇੜ ਦੇ, ਉਹਨਾਂ ਨੂੰ ਵਿਖਾਇਆ ਵੀ ਅਸੀਂ ਇਹ ਮਾਲਕ ਆ ਜ਼ਮੀਨਾਂ ਦੇ, ਕੋਈ ਟੁੱਟੀ ਜ਼ਮੀਨ ਨਹੀਂ ਹੈਗੀ, ਕੋਈ ਕੋਈ ਕਹਦੇ ਕਿਸੇ ਦੀ ਆ। ਸਾਡੇ ਦਾਦਿਆਂ ਪਤਾ ਲਾਟਮਿੰਟਾਂ ਜ਼ਮੀਨਾਂ ਨੇ, ਬੈ ਦੀਆਂ ਜ਼ਮੀਨਾਂ ਨੇ, ਅਸੀਂ ਆਪ ਖੁਦ ਬੈ ਲੈ ਕੇ ਸਾਰੀਆਂ ਲਈਆਂ ਨੇ। ਸਾਨੂੰ ਸਾਨੂੰ ਕੌਣ ਕੌਣ
ਜਦੋਂ ਇੱਕ ਵਾਰੀ ਹੜ੍ਹ ਦੀ ਮਾਰ ਪੈ ਜੇ, ਕਿੰਨਾ ਚਿਰ ਨਹੀਂ ਉੱਠਦਾ ਬੰਦਾ?
ਜੀ ਅਸੀਂ ਤੇ ਅਠਾਸੀ ਤੋਂ, ਚਲੋ ਜ਼ਿਆਦਾ ਪਿੱਛੇ ਨਹੀਂ ਜਾਂਦਾ ਮੈਂ, ਅਠਾਸੀ ਤੋਂ ਵੇਖਿਆ, ਗਾਂ ਮੁੜ ਕੇ ਆ ਗਿਆ ਬਾਰਾਂ ਦੇ ਵਿੱਚ ਆ ਗਿਆ, ਅਠਾਰਾਂ ਉੱਨੀ ਦੇ ਵਿੱਚ ਆ ਗਿਆ, ਤੇਈ ਨੇ ਉਦੋਂ ਕਰਤਾ ਸੀ। ਸਾਡੇ ਤੇ ਇਹ ਵਿਆਹ ਕਰਾਈ ਜਾਂਦੇ ਆ, ਸਾਡੇ ਬੱਚੇ ਨਹੀਂ ਵਿਆਹੇ ਜਾਣੇ, ਕੋਈ ਬਾਹਰ ਨਹੀਂ ਭੇਜ ਸਕਦੇ, ਕਿਸੇ ਨੂੰ ਪੜ੍ਹਾਈ ਨਹੀਂ ਕਰ ਸਕਦੇ। ਮੈਂ ਖੁਦ ਤੇਈ ਦੇ ਵਿੱਚ ਮੇਰੇ ਕੋਲ ਵੀ ਅਠਾਰਾਂ ਵੀਹ ਕਿੱਲੇ ਵਾਹੀ ਕਰਦਾ। ਮੇਰੀ ਗੁੱਡੀ ਜੇਐਨਐਮ ਦਾ ਕੋਰਸ ਕਰਦੀ ਸੀ ਤਿੰਨ ਲੱਖ ਦੇ ਵਿੱਚ, ਛੋਟੇ ਵਾਲਾ ਡੇਢ ਲੱਖ ਫੀਸ ਨਾ ਦੇਣ ਦੇ ਕਰਕੇ ਗੁੱਡੀ ਨੂੰ ਸਕੂਲੋਂ ਕੱਢਦਾ। ਮੈਂ ਡੀਸੀ ਸਾਹਿਬ ਜਾ ਕੇ ਰੋਇਆ, ਮੈਂ ਕਿਹਾ ਵੀ ਦੱਸੋ ਮੇਰਾ ਆਮਦਨ ਸਰਟੀਫਿਕੇਟ ਨਹੀਂ ਬਦਲਦਾ ਯਾਰ, ਮੇਰੀ ਪ੍ਰਾਪਰਟੀ ਮੇਰੇ ਜਾ ਕੇ ਤੁਸੀਂ ਜੇ ਫਾਰਮ ਵੇਖੋ, ਮੇਰੀ ਫਸਲ ਤੁਲੂ ਤੇ ਮੈਂ ਪੈਸੇ ਲੈਣੇ।
ਹੂੰ।
ਪਾਣੀ ਹੁਣ ਤੇਈ ਨਾਲੋਂ ਜ਼ਿਆਦਾ ਆ ਕਿ ਉਹਨਾਂ
ਉਹਦੇ ਤੋਂ ਬਰਾਬਰ ਹੀ ਹੋਇਆ ਜੀ, ਕੋਈ ਮਾੜਾ ਮੋੜ ਕੋਈ ਪਊ ਵੀ ਸਾਡੇ ਪਿੰਡ ਦੀ ਦਾਬ ਬੰਨ ਟੁੱਟਾ ਕਰਕੇ ਜਿਹੜਾ ਤੁਹਾਨੂੰ ਦੱਸਿਆ ਮੇਨ ਚੋਂ ਪੰਜਾਂ ਪਿੰਡਾਂ ਨੂੰ ਜੋੜਦਾ ਵਾ, ਕਾਮਲ ਵਾਲਾ ਤਿੰਨ ਸੌ ਚੌਵੀ ਨਿਹਾਲਾ ਲਵੇਰਾ ਟੱਲੀ ਗੁਲਾਮ ਬੰਡਾਲੇ ਨੂੰ ਜਾਂਦਾ, ਉਹ ਸੜਕ ਨਹੀਂ ਇੱਕ ਵੱਜੀ ਹੋਰ ਹੀ ਇਹਨਾਂ ਤੋਂ ਕੀ ਹੋਣਾ ਯਾਰ।
ਹੂੰ ਬਦਲਾਅ ਆਇਆ ਨਹੀਂ ਫਿਰ ਕੋਈ ਤੁਹਾਡੀ?
ਸਾਡੇ ਪਿੰਡ ਡੁੱਬਾ ਪਿਆ ਜਾ ਕੇ ਛੱਪੜ ਵੇਖੋ ਤੁਸੀਂ, ਤੁਹਾਨੂੰ ਮੇਰੇ ਨਾਲ ਮੀਡੀਆ ਚੱਲੇ ਸਾਰੀ।
ਹੂੰ
ਆ ਗੁਰਦਰਸ਼ਨ ਸਿੰਘ ਹੋਣੀ ਇੱਕ ਦਿਨ ਕਰਕੇ ਗਏ ਕਵਰੇਜ, ਉਹ ਵੇਖੋ ਜਾ ਕੇ ਸਾਡੇ ਸਾਡੇ ਬੱਚੇ ਸਕੂਲ ਦੇ ਵਿੱਚ ਨਹੀਂ ਹੈਗੇ, ਮਾਸਟਰ ਮੁੜ ਗਿਆ ਵੇ।
ਹੂੰ
ਜਿਆਦਾ ਨਹੀਂ ਮੇਰੇ ਨਾਲ ਉੱਥੇ ਜਾ ਕੇ ਚਲੇ ਜਾਵੇ, ਜਿਹੜਾ ਡੀਸੀ ਨਾਲ ਮੇਰੇ ਚੱਲੇ ਚਾਰ ਚਾਰ ਫੁੱਟ ਨਹੀਂ ਪਾਣੀ ਹੈਗਾ ਸਕੂਲ ਦੇ ਵਿੱਚ, ਕੀ ਦੇ ਦੇਣਾ ਇਹਨਾਂ ਨੇ?
ਮੁੱਠਿਆਂ ਦਾ ਨਾਂ ਹੀ ਨਹੀਂ ਲੈਂਦੇ,
ਨਾ ਨਹੀਂ ਲੈਂਦੇ ਉਹ।
ਹੂੰ
ਮੈਂ ਤਾਂ ਵੇਖ ਕੇ ਹੈਰਾਨ ਅਸੀਂ ਹੁਣ
ਘਰ ਹੈਗੇ ਥੋੜੇ ਬਾਹਰ ਹਵੇਲੀਆਂ ਦੇ,
ਅਸੀਂ ਕੀ ਲੈਣਾ ਅੱਗੇ ਤਾਂ ਦੇ
ਸਾਰੇ ਪੰਜ ਸੱਤ
ਜਦੋਂ ਦੇਣੀ ਕੱਖ ਨਹੀਂ ਰਿਹਾ ਯਾਰ, ਬੋਲੋ ਕਿ ਸਿੱਧੇ ਇਹਨਾਂ ਨੂੰ
ਦੇ ਦੇ ਭਰਾ ਧਾਰਾ ਹੀ ਦੇ ਦੇ
ਸਾਰੇ ਜੀ ਯਾਰ ਉੱਥੇ ਫਸੇ ਆ। ਹੁਣ ਮੈਂ ਲੰਘ ਗਿਆ, ਇੰਨਾ ਪਾਣੀ ਰੋੜਦਾ ਪਿਆ ਗੱਲ ਛੱਡ।
ਯਾਰ ਤੂੰ ਮੈਨੂੰ ਸੱਦੀ ਉੱਥੇ, ਭਾਵੇਂ ਭੁੱਲਰ ਆਵੇ ਤੇ ਭਾਵੇਂ ਕੋਈ ਮੰਤਰੀ ਆਵੇ, ਮੁੱਖ ਮੰਤਰੀ, ਮੈਨੂੰ ਉਹਨਾਂ ਭਾਈ ਦੋ ਮਿੰਟ ਇੱਥੇ, ਉਹਨੂੰ ਮੈਂ ਕਾਨੂੰਨ ਦਊ, ਮੈਂ ਕਾਪੀ ਆਵੇ ਰੱਖਦਾ ਬੋਝੇ ਪਾ ਕੇ ਲਿਆ ਕੇ ਵੀ ਕਾਨੂੰਨ ਦੀ ਕਾਪੀ ਆ। ਬੱਕਰੀ ਮੁਰਗੀ ਦਾ ਤੇਈ ਵਾਲਾ ਖਰਾਬਾ ਕਿੱਥੇ ਤੂੰ ਸੈਂਟਰ ਤੋਂ ਲੈ ਲਿਆ ਵਾ, ਸਾਨੂੰ ਗਾਂਹ ਵੀ ਦੇ।
ਉਹ ਮੁੱਠਿਆਂ ਦਾ ਨਾਂ ਨਹੀਂ ਲੈਂਦੇ ਕਿ ਮੁੱਠਿਆ ਸੁੱਕੇ ਥਾਂ ਤੇ।
ਕਾਮਲ ਵਾਲਾ ਤਿੰਨ ਸੌ ਚੌਵੀ ਮੁੱਠਿਆਂ ਦਾ ਨਹੀਂ ਕਹਿਣਾ ਜੀ, ਕਾਮਲ ਵਾਲਾ ਤਿੰਨ ਸੌ ਚੌਵੀ ਮੁੱਠਿਆਂ ਵਾਲਾ ਤਰਨਤਾਰਨ ਚ।
ਅੱਛਾ,
ਕਾਮਲ ਵਾਲਾ ਉਰਫ ਮੁੱਠਿਆਂ ਵਾਲਾ ਲੱਗਦਾ ਵਾ, ਕਾਮਲ ਵਾਲੇ ਚਾਰ ਪੰਜ ਫਿਰੋਜ਼ਪੁਰ ਚ, ਤੇ ਸਿਰਫ ਇਹਦਾ ਕਾਮਲ ਵਾਲਾ ਤਿੰਨ ਸੌ ਚੌਵੀ ਹੱਦ ਬਸ ਤੋਂ ਨਿਕਲਦਾ।
ਲੰਘ ਕੇ ਆਏ
ਆ ਵੀ ਮੁੰਡੇ ਸਾਡੀਆਂ ਹਵੇਲੀਆਂ ਦੇ ਨੇ, ਇੱਥੇ ਪਾਰ ਬੈਠੇ ਆ, ਇਹ ਨਿਹਾਲੇ ਲਵੇਰੇ ਦੀ ਜ਼ਮੀਨ ਚ ਉੱਤੇ ਬੈਠੇ ਕਾਮਲ ਵਾਲੇ ਦੀ ਚ, ਇਹ ਵਿਚਾਰਾ ਉੱਥੋਂ ਨਾਲ ਤਰ ਕੇ ਆਇਆ ਉੱਥੋਂ
ਰੁੜ ਕੇ ਆਇਆ ਮੈਂ, ਰੁੜ ਕੇ ਆਇਆ, ਇਹਨਾਂ ਨਾਲ ਪਾਣੀ ਆਇਆ ਇੱਥੋਂ ਉਂਝ ਰੋਡ
ਆਹ ਫਾਟ ਆ ਜੀ ਤੀਹ ਫੁੱਟ ਡੂੰਗੀ, ਅਗਲੇ ਬੰਨੇ ਫਾਟ ਆ ਤੀਹ ਫੁੱਟ ਡੂੰਗੀ, ਇਹ ਫਾਟ ਆ ਤੀਹ ਫੁੱਟ ਡੂੰਗੀ ਜਿੱਥੋਂ ਅਗਨ ਬੋਟ ਲੈ ਕੇ
ਕੋਈ ਇੱਥੇ ਮੰਨ ਕੇ ਚੱਲ ਮੈਂ ਆਇਆ ਵਾਂ, ਉੱਥੇ ਰੁੜ ਜੇ ਕੀ ਕੋਈ ਜ਼ਿੰਮੇਦਾਰ ਹੈਗਾ? ਆਉਣਾ ਤੇ ਪੈਂਦਾ ਹੀ ਆ ਬਾਹਰ। ਸਾਡੇ ਅੱਜ ਨਾ ਤਾਂ ਕੋਈ ਇੱਥੇ ਕੋਈ ਬੇੜੀ ਵਾਲਾ ਹੈਗਾ ਸਿਸਟਮ ਕੋਈ।
ਸਾਡੇ ਪਿੰਡ ਬੇੜੀ ਨਹੀਂ ਦਿੱਤੀ
ਅਜੇ ਤੱਕ, ਬੇੜੀ ਨਹੀਂ ਦਿੱਤੀ।
ਪਸ਼ੂ ਤੁਹਾਡੇ ਪਸ਼ੂ ਅੰਦਰ ਨੇ ਕਿ ਪਸ਼ੂ
ਪਸ਼ੂ ਉੱਥੇ ਬੱਜੇ ਭੁੱਖੇ ਮਰਨ ਦਾ ਜੀ, ਠੀਕ ਆ, ਤੂੜੀਆਂ ਹੈਗੀਆਂ ਗਿੱਲੀਆਂ ਹੋਈਆਂ ਉਹਨਾਂ ਦੇ ਮੇਰੇ ਨਾਲ ਗੱਲ ਕਰਾਓ ਉਹਨਾਂ ਦੀ।
ਆਹ ਵੇਖ ਲਓ ਮੇਰੇ ਹੱਥ ਡੋਲਣੀ ਤੇ ਮੇਰੇ ਦੋ ਦਿਨ ਹੈਗੇ ਪਸ਼ੂ ਉੱਥੇ ਭੁੱਖੇ ਭੱਜਣ ਅੰਦਰ ਆ ਉੱਥੇ ਪਾਣੀ ਦੇ ਵਿੱਚ, ਤੇ ਪ੍ਰਸ਼ਾਸਨ ਤੋਂ ਅਜੇ ਤੱਕ ਬੇੜੀ ਨਹੀਂ ਦਿੱਤੀ ਗਈ ਤੇ ਹੋਰ ਦੇਣਾ ਸਾਨੂੰ।
ਅੰਦਰ ਨੇ, ਆਹ ਦੋ ਦਿੱਤੀਆਂ ਤਾਂ ਹੋਈਆਂ, ਆਹ ਦੋ ਖੜੀਆਂ ਤਾਂ ਹੈ ਬੇੜੀਆਂ।
ਇਹ ਤਾਂ ਸਿਰਫ ਸੰਸਥਾ ਦੀਆਂ ਬੇੜੀਆਂ ਜਿਹੜੀਆਂ ਰੈਸਕਿਊ ਆਪਰੇਸ਼ਨ ਕਰਨ ਦਾ ਕੱਲ ਦੇ
ਸਰਕਾਰ ਤਾਂ ਕਹਿੰਦੀ ਅਸੀਂ ਪ੍ਰਬੰਧ ਬਹੁਤ ਕਰੀ ਜਾਂਦੇ
ਬੜਾ ਪ੍ਰਬੰਧ ਕੀਤਾ ਜੀ ਇਹਨਾਂ ਨੇ, ਆਹ ਵੇਖੋ ਤੁਹਾਡੇ ਸਾਹਮਣੇ ਹੀ ਆ, ਬਹੁਤ ਪ੍ਰਬੰਧ ਕੁਛ ਨਹੀਂ ਇਹਨਾਂ ਨੇ ਕੀਤਾ।
ਇੱਥੇ
ਡੀਸੀ ਸਾਹਿਬ ਕਹਿੰਦੇ ਜੀ ਪ੍ਰਬੰਧ ਬਹੁਤ ਆ ਜੀ, ਟਾਈਮ ਲੱਗ ਜਾਂਦਾ।
ਤੁਸੀਂ ਮੇਰੇ ਹੱਥ 'ਚ ਡੋਲਣੀ ਵੇਖੋ, ਦੋ ਦਿਨ ਹੋ ਗਏ ਮੇਰੇ ਪਸ਼ੂ ਭੁੱਖੇ ਬੱਝੇ ਆ, ਮੈਂ ਦੁੱਧ ਲਿਆਉਣ ਤੋਂ ਬੈਠਾ ਇੱਥੇ ਤੇ ਮੇਰੇ ਪਸ਼ੂਆਂ ਨੂੰ ਅਜੇ ਤੱਕ ਪੱਠੇ ਨਹੀਂ ਪੈ ਜਾ ਕੇ।
ਪੱਠੇ ਤੁਹਾਡੇ ਹੈਗੇ ਆਪਦੇ ਕਿ ਬਾਹਰੋਂ?
ਕੋਈ ਪੱਠੇ ਨਹੀਂ ਹੈਗੇ, ਸਿਰਫ ਤੂੜੀ ਆ ਕੱਲੀ ਜਿਹੜੀ ਪਾ ਕੇ ਆਉਣੀ, ਪੱਠੇ ਸਾਰੇ ਖਤਮ ਹੋ ਗਏ।
ਪਰਸੋਂ
ਮਿਲੀ ਨਹੀਂ
ਫੀਡ ਜਿਹੜੀ ਮਿਲੀ ਸੀ ਉਹ ਪਾਤੀ ਆ।
ਸਰਕਾਰ ਵੱਲੋਂ ਕੋਈ ਫੀਡ ਆਈ?
ਸਿਰਫ ਇੱਕ ਇੱਕ ਬੋਰੀ ਦਿੱਤੀ ਗਈ ਆ। ਤੁਸੀਂ ਦੱਸੋ ਵੀ ਇੱਕ ਬੋਰੀ ਨਾਲ ਬਣਦਾ ਕੀ ਆ? ਜਿਹਦੇ ਪੰਦਰਾਂ ਵੀਹ ਵੀਹ ਡੰਗਰ ਨੇ ਉਹ ਇੱਕ ਬੋਰੀ ਪੂਰੀ ਕਰ ਲੂ ਉੱਥੇ?
ਹੂੰ
ਤੇ ਅਸੀਂ ਤਾਂ ਇਹਨਾਂ ਤੋਂ ਦੁਖੀ ਬੜੇ ਅਸੀਂ ਤਾਂ ਅਸੀਂ ਤਾਂ ਜੇ ਇੱਥੇ ਹੰਗਾਮਾ ਕੋਈ ਕਰਦੇ ਆ ਤੇ ਮੁੜ ਕੇ ਮੀਡੀਆ ਦੇ ਵਿੱਚ ਇਹ ਗੱਲ ਜਾਣੀ ਆ ਕਿ ਇਹ ਪ੍ਰਸ਼ਾਸਨ ਨੂੰ ਇਹ ਮ- ਮੰਦਾ ਚੰਗਾ ਬੋਲਦੇ ਆ, ਤੇ ਅਸੀਂ ਤੇ ਇਹ ਆਨੇ ਸਾਡੀ ਮਦਦ ਹੀ ਕਰੋ, ਜਿਵੇਂ ਬਾਹਰਲੇ ਭਰਾ ਸਾਡੀ ਕਰਨ ਦੇ, ਜਿਵੇਂ ਸੰਸਥਾਵਾਂ ਕਰਨ ਦੀਆਂ, ਉਹ ਵੇਖੋ ਲੰਗਰ ਲਾ ਲਾਇਆ ਜਾ ਕੇ।
ਮੁੱਖ ਮੰਤਰੀ ਤਾਂ ਕਹਿੰਦੇ ਪੂਰੇ ਪ੍ਰਬੰਧ ਕਰਤੇ ਲੋਕਾਂ ਲਈ।
ਮੁੱਖ ਮੰਤਰੀ ਨੇ ਜਿਹੜੇ ਇੱਥੇ ਰੰਗ ਭਾਗ ਲਾਏ ਉਹ ਸਾਰੀ ਮੀਡੀਆ ਦੇ ਸਾਹਮਣੇ ਆ। ਜਿਹੜਾ ਉਹਨੇ ਕਿਹਾ ਸੀ ਮੁਰਗੀ ਮਰੀ ਦੇ ਮ- ਪੈਸੇ ਦੇਊਂਗਾ, ਆਂਡਿਆਂ ਦੇ ਪੈਸੇ ਦੇਊਂਗਾ ਸਾਰਿਆਂ ਦੇ। ਸਾਨੂੰ ਤਾਂ ਪੈਂਹਠ ਸੌ ਰੁਪਿਆ ਦੇ ਕੇ ਉਹਨੇ ਟਾਲ ਘੱਤਿਆ ਤੇ ਸਾਨੂੰ ਅਸੀਂ ਤਾਂ ਚਾਰ ਚਾਰ ਹਜ਼ਾਰ ਰੁਪਿਆ ਪੰਤਾਲੀ ਪੰਤਾਲੀ ਸੌ ਤਾਂ ਲਵਾਈ ਦੇ ਤੀ ਝੋਨੇ ਦੀ, ਦੂਰੀ ਵਾਰੀ ਅਸੀਂ ਝੋਨੇ ਲਾਏ ਸੀ ਪਿਛਲੀ ਵਾਰੀ। ਤੇ ਅੱਜ ਜਿਹੜਾ ਜ਼ਿਮੀਂਦਾਰ ਜਿਹੜਾ ਜ਼ਿਮੀਂਦਾਰ ਉਹ ਮਾਰਿਆ ਗਿਆ, ਕਿਉਂਕਿ ਅਸੀਂ ਵੀਹ ਵੀਹ ਪੱਚੀ ਪੱਚੀ ਹਜ਼ਾਰ ਖਰਚਾ ਕਰਕੇ ਅੱਜ ਇੱਕ ਮਹੀਨੇ ਬਾਅਦ ਅਸੀਂ ਫਸਲ ਵੱਢਣੀ ਸੀ, ਅੱਜ ਉਹ ਵੀਹ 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 ਤੀਹ ਤੀਹ ਥੱਲੇ ਆ ਗਿਆ, ਕਰਜ਼ੇ ਹੇਠ ਆ ਗਿਆ। ਅੱਛਾ, ਤਹਿਸੀਲਦਾਰ ਆਣ ਕੇ ਮੇਰੇ ਨਾਲ ਗੱਲ ਤਾਂ ਕਰੇ, ਸਾਡੇ ਪਿੰਡ ਨੂੰ ਦਿੱਤਾ ਕੀ ਇਹਨੇ? ਇੱਥੇ ਮੀਡੀਆ ਸਾਹਮਣੇ ਤੁਸੀਂ ਇਹ ਮੀਡੀਆ ਸਾਹਮਣੇ ਆਖੀ ਨਾ ਸਾਰਾ ਕੁਝ ਦੇਦਾ, ਸਾਰਾ ਕੁਝ ਦੇਤਾ ਇਹਨਾਂ ਨੇ।
ਉਹ ਤਾਂ ਕਹਿੰਦੇ ਬੋਲੋ ਨਾ, ਪ੍ਰਬੰਧ ਪੂਰੇ ਆ।
ਪ੍ਰਬੰਧ ਪ੍ਰਬੰਧ ਪੂਰੇ ਆ ਕੇ ਸਾਡੀਆਂ ਢਾਣੀਆਂ ਪੰਦਰਾਂ ਵੀਹ ਘਰ ਆ ਜਿਹੜੇ ਮੁੱਠਿਆਂ ਦੇ ਵਿੱਚ ਆ, ਜਿਹੜਾ ਮੁੱਠਿਆਂ ਦੀ ਸਾਰੀ ਮੁੱਠਿਆਂ ਦੀ ਸਾਰੀ ਜ਼ਮੀਨ ਜਿਹੜੀ
ਬੋਲਦੇ ਇਸੇ ਕਰਕੇ ਨਹੀਂ ਨਾ ਯਾਰ,
ਆ ਵੇਖੋ ਸੰਗਤ ਜੀ, ਮਹਾਰਾਜ ਦਾ ਸਰੂਪ ਆ ਰਿਹਾ ਵਾ। ਤੁਸੀਂ ਆਪ ਦੇਖ ਸਕਦੇ ਜੀ ਆ ਇੰਨੇ ਪਾਣੀ ਦੇ ਹਾਲਾਤ ਮਾੜੇ ਹੁੰਦਾ ਕਰਕੇ ਮਹਾਰਾਜ ਦੇ ਸਰੂਪ ਆ ਰਹੇ ਆ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।